ਉਧਰ ਸਰਾਰੀ ਦੇ ਅਸਤੀਫੇ ਤੇ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਭਗਵੰਤ ਮਾਨ ਨੂੰ ਸਰਾਰੀ ਦਾ ਅਸਤੀਫਾ ਛੇ ਮਹੀਨੇ ਪਹਿਲਾਂ ਹੀ ਲੈ ਲੈਣਾ ਚਾਹੀਦਾ ਸੀ। ਹੁਣ ਆਪ ਸਰਕਾਰ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ।
ਸਰਾਰੀ ਸਾਹਿਬ ਦੇ ਅਸਤੀਫੇ ਨੇ ਸਾਬਤ ਕਰਤਾ ਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਇਹਦੇ 'ਚ ਕਿਵੇਂ ਵਜ਼ੀਰ ਜਿਹੜੇ ਕਰਪਸ਼ਨ ਦੇ ਦੋਸ਼ਾਂ 'ਚ ਲਿਪਟੇ ਪਏ ਨੇ, ਔਰ ਜਿਹੜੇ ਕਹਿੰਦੇ ਸੀ ਵੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਸੰਬੰਧੀ, ਉਹ ਛੇ ਮਹੀਨੇ ਸਰਾਰੀ ਵਰਗੇ ਵਜ਼ੀਰ ਨੂੰ ਲੁਕੋ ਕੇ ਪ੍ਰੋਟੈਕਟ ਕਰਕੇ ਰੱਖਦੇ ਰਹੇ। ਇਹਦੇ ਲਈ ਜਵਾਬਦੇਹ ਹੋਣਾ ਪਏਗਾ ਮੁੱਖ ਮੰਤਰੀ ਸਾਹਿਬ ਨੂੰ। ਤੇ ਅਸਤੀਫਾ ਜਿਹੜਾ ਹੈ, ਮਤਲਬ ਜੇ ਕਰਪਸ਼ਨ ਦੇ ਦੋਸ਼ ਸਵੀਕਾਰ ਕਰਨ ਵਾਲੀ ਗੱਲ ਹੋ ਗਈ ਤੇ ਮੁੱਖ ਮੰਤਰੀ ਸਾਹਿਬ ਦੱਸਣ ਵੀ ਹੁਣ ਉਹ ਐਕਸ਼ਨ ਕੀ ਲੈ ਰਹੇ ਨੇ ਵਜ਼ੀਰ ਤੇ, ਉਹਦੇ ਤੇ ਕੇਸ ਦਰਜ ਕਰ ਰਹੇ ਨੇ ਕਿ ਨਹੀਂ ਕਰ ਰਹੇ। ਔਰ ਮੈਂ ਸਮਝਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ, ਜਿਹਨੇ ਅਜੇ ਸਾਲ ਵੀ ਪੂਰਾ ਨਹੀਂ ਕਰਿਆ, ਤੇ ਜੇ ਉਹਦੇ ਦੋ ਵਜ਼ੀਰ ਤਾਂ ਸ਼ਰੇਆਮ ਕਰਪਸ਼ਨ ਦੇ ਦੋਸ਼ ਦੇ ਵਿੱਚ ਪਾਏ ਗਏ ਨੇ, ਤੇ ਫਿਰ ਜਿਹੜੀ ਕਰਪਸ਼ਨ ਰਹਿਤ ਸਰਕਾਰ ਦੀਆਂ ਗੱਲਾਂ ਕਰਦੇ ਸੀ, ਉਹ ਤਾਂ ਪਰਦਾ ਚੱਕਿਆ ਗਿਆ। ਸੋ ਮੈਂ ਸਮਝਦਾ ਇਹ ਤਰਾਸਦੀ ਆ ਵੀ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹ ਜਵਾਬ ਵੀ ਦੇਣਾ ਪਏਗਾ ਅੱਜ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਛੇ ਮਹੀਨੇ ਇਸ ਵਜ਼ੀਰ ਨੂੰ ਲੁਕੋ ਕੇ ਕਿਉਂ ਰੱਖਿਆ, ਛੇ ਮਹੀਨੇ ਇਸ ਵਜ਼ੀਰ ਦੀ ਕਰਪਸ਼ਨ ਤੇ ਪਰਦੇ ਕਿਉਂ ਪਾਏ ਗਏ। ਅੱਜ ਮਜਬੂਰੀ ਵਸ ਜੇ ਅਸਤੀਫਾ ਦੇਣਾ ਪੈ ਗਿਆ ਤੇ ਅੱਗੇ ਨੂੰ ਕੀ ਐਕਸ਼ਨ ਲੈ ਰਹੇ ਨੇ, ਇਹ ਜਵਾਬ ਵੀ ਅੱਜ ਪੰਜਾਬ ਦੇ ਲੋਕ ਮੰਗ ਰਹੇ ਨੇ।